Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਇੱਕ ਕਰਪਸ਼ਨ ਦੇ ਕੇਸ 'ਚ ਐਡੀਸ਼ਨਲ ਸੈਸ਼ਨ ਜੱਜ ਮੋਹਾਲੀ ਨੇ ਇੱਕ PCS ਆਫੀਸਰ ਨੂੰ ਬੇਲੇਬਲ ਵਾਰੰਟ ਜਾਰੀ ਕਰਕੇ ਤਲਬ ਕੀਤਾ, ਕਿਉਂਕਿ ਉਹ ਪੇਸ਼ੀ ਤੇ ਗੈਰ ਹਾਜ਼ਰ ਰਿਹਾ। ਹੁਣ ਖਬਰ ਵਿਸਤਾਰ 'ਚ। ਐਡੀਸ਼ਨਲ ਸੈਸ਼ਨ ਜੱਜ ਹਰਸਿਮਰਨਜੀਤ ਸਿੰਘ ਨੇ PCS officer Tarsem Chand SDM Nabha ਦੇ ਵਿਰੁੱਧ ਬੇਲੇਬਲ ਵਾਰੰਟ ਜਾਰੀ ਕੀਤੇ ਨੇ। ਅਗਲੀ ਤਰੀਕ 20/5/2024 ਹੈ। ਜੇ ਉਸ ਦਿਨ ਵੀ ਇਹ ਆਫੀਸਰ ਨਾ ਹਾਜ਼ਰ ਹੋਇਆ ਤਾਂ ਪ੍ਰੋਸੀਜਰ ਮੁਤਾਬਕ ਅਰੈਸਟ ਵਾਰੰਟ ਵੀ ਜਾਰੀ ਹੋ ਸਕਦੇ ਨੇ। ਇਸ ਕੇਸ ਦੀ ਬੈਕਗ੍ਰਾਉਂਡ ਦੱਸ ਦਿੰਦੇ ਹਾਂ। 23/6/2020 ਨੂੰ ਵਿਜੀਲੈਂਸ ਬਿਊਰੋ ਦੀ ਟੀਮ ਨੇ ਤਰਸੇਮ ਚੰਦ ਨੂੰ ਉਸ ਦੇ ਡਰਾਈਵਰ ਦੇ ਨਾਲ ਟਰੈਪ ਕੀਤਾ। 15,000 ਰੁਪਏ ਲੈਂਦੇ ਹੋਏ 2 ਲੱਖ ਰੁਪਇਆ ਉਸ ਦੀ ਕਾਰ ਦੇ ਵਿੱਚੋਂ ਬਰਾਮਦ ਕੀਤਾ ਗਿਆ। ਸ਼ਿਕਾਇਤਕਰਤਾ ਸੀ ਬਾਜ ਸਿੰਘ, ਜਿਸ ਦੀਆਂ 4 ਬੱਸਾਂ ਸੀ ਜਿਨ੍ਹਾਂ ਦੇ ਨੰਬਰ ਰਾਜਸਥਾਨ ਦੇ ਸੀ। ਇਸ ਕੇਸ ਨਾਲ ਜੁੜੀਆਂ ਦੋ ਆਡੀਓ ਰਿਕਾਰਡਿੰਗਸ ਜੋ ਕਿ ਸਬੂਤ ਵਜੋਂ ਅਦਾਲਤ 'ਚ ਪੇਸ਼ ਕੀਤੀਆਂ ਜਾ ਚੁੱਕੀਆਂ ਨੇ, ਉਹ ਅਸੀਂ ਤੁਹਾਨੂੰ ਆਪਣੇ ਪਿਛਲੇ ਐਪੀਸੋਡ 488 ਦੇ ਵਿੱਚ ਸੁਣਾਈਆਂ। ਅੱਜ ਤੁਹਾਨੂੰ ਤੀਜੀ ਰਿਕਾਰਡਿੰਗ ਵੀ ਸੁਣਾਈ ਜਾਏਗੀ ਜੋ ਕਿ ਕਾਫੀ ਇੰਪੋਰਟੈਂਟ ਹੈ। ਜੋ ਰਿਕਾਰਡਿੰਗ ਅਸੀਂ ਤੁਹਾਨੂੰ ਸੁਣਾਉਣੀ ਹੈ ਉਹ 2 ਮਿੰਟ 17 ਸੈਕਿੰਡ ਦੀ ਹੈ, ਪਰ ਦੱਸਣ ਮੁਤਾਬਕ ਪੂਰੀ ਰਿਕਾਰਡਿੰਗ 2 ਘੰਟੇ 14 ਮਿੰਟ ਦੀ ਹੈ। ਇਸ ਦੀ ਟਰਾਂਸਕ੍ਰਿਪਸ਼ਨ ਵੀ ਤੁਹਾਨੂੰ ਸੁਣਾਈ ਜਾਏਗੀ, ਕੁਝ ਹਿੱਸਾ ਰੈਲੇਵੈਂਟ ਪਾਰਟ। 17/4/21 ਨੂੰ PCS ਆਫੀਸਰਸ ਐਸੋਸੀਏਸ਼ਨ ਦੀ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਹੋਈ। ਇਸ 'ਚ ਮੰਗ ਕੀਤੀ ਗਈ ਕਿ ਮੁੱਖ ਮੰਤਰੀ bhagwant mann ਉਹਨਾਂ ਮੰਗਾਂ ਦੀ ਪੂਰਤੀ ਕਰੇ ਜੋ ਉਹ ਮੰਨ ਚੁੱਕਿਆ ਹੈ। ਇਸ ਮੰਗ ਦੇ ਵਿੱਚ ਸ਼ਾਮਿਲ ਸੀ ਤਰਸੇਮ ਚੰਦ ਦਾ ਮਾਮਲਾ। ਇਸ ਮੀਟਿੰਗ ਦੀ ਲੋੜ ਵਿਸ਼ੇਸ਼ ਕਰਕੇ ਇਸ ਲਈ ਪਈ ਕਿਉਂਕਿ ਵਿਜੀਲੈਂਸ ਬਿਊਰੋ ਦੇ ਉਸ ਵਕਤ ਦੇ DIG Surjit Singh ਵੱਲੋਂ ਤਰਸੇਮ ਚੰਦ ਨੂੰ ਇਨਕੁਆਇਰੀ ਦੌਰਾਨ ਕਲੀਨ ਚਿੱਟ ਦੇ ਦਿੱਤੀ ਗਈ ਸੀ, ਪਰ ਉਸ ਤੋਂ ਬਾਅਦ ਐਡੀਸ਼ਨਲ ਸੈਸ਼ਨ ਜੱਜ ਹਰਸਿਮਰਨਜੀਤ ਸਿੰਘ ਨੇ ਧਾਰਾ 319 CrPC ਤਹਿਤ ਇਸ ਆਫੀਸਰ ਨੂੰ ਐਜ਼ ਐਡੀਸ਼ਨਲ ਅਕਿਊਜ਼ਡ ਵਜੋਂ ਤਲਬ ਕਰਕੇ ਟਰਾਇਲ ਫੇਸ ਕਰਨ ਲਈ ਕਿਹਾ।
DIG ਦੀ ਰਿਪੋਰਟ ਅਦਾਲਤ ਨੇ ਰੱਦ ਕਰ ਦਿੱਤੀ, ਕਿਉਂਕਿ ਉਸ ਦੇ ਵਿੱਚ ਬਾਜ ਸਿੰਘ ਸ਼ਿਕਾਇਤਕਰਤਾ ਦੇ ਮੁਤਾਬਕ ਜੋ 3 ਆਡੀਓ ਰਿਕਾਰਡਿੰਗਸ ਦਿੱਤੀਆਂ ਗਈਆਂ ਸੀ, ਉਹਨਾਂ ਨੂੰ ਇਨਕਲੂਡ ਨਹੀਂ ਕੀਤਾ ਗਿਆ ਤੇ ਬਾਜ ਸਿੰਘ ਨੇ ਦਰਖਾਸਤ ਧਾਰਾ 319 ਤਹਿਤ ਅਦਾਲਤ ਅੱਗੇ ਮੂਵ ਕੀਤੀ, ਜਿਸ ਨੂੰ ਮੰਨਦੇ ਹੋਏ ਜੱਜ ਸਾਹਿਬ ਨੇ ਤਰਸੇਮ ਚੰਦ ਨੂੰ ਐਜ਼ ਐਡੀਸ਼ਨਲ ਅਕਿਊਜ਼ਡ ਤਲਬ ਕਰ ਲਿਆ। ਲਓ, ਹੁਣ ਤੁਸੀਂ ਤੀਜੀ ਰਿਕਾਰਡਿੰਗ ਸੁਣੋ।
ਲਓ ਜੀ, ਲਓ, ਫੋਨ ਰੱਖ ਲਓ। ਲਓ ਜੀ, ਬਸ ਦੋ ਹੀ ਦੋ ਹੀ ਫੋਨ ਆਪਾਂ ਆਉਣਾ ਹੀ ਨਹੀਂ ਕਿੱਥੋਂ ਆਉਣਾ। ਸਤਿ ਸ਼੍ਰੀ ਅਕਾਲ ਸਰ। ਹੋਰ
ਤੁਹਾਨੂੰ ਤਾਂ ਦੇਖਿਆ ਮੈਂ ਪਹਿਲਾਂ।
ਵੇਖਿਆ ਜੀ, ਮੈਂ ਉਦਣ ਆਇਆ ਨਹੀਂ ਜਿੱਦਣ ਪਰਮਿਟ ਅਪਲਾਈ ਕੀਤੇ ਜੀ।
ਯੈਸ।
ਹਾਂਜੀ ਹਾਂਜੀ, ਭੁੱਲਦੇ ਨਹੀਂ ਤੁਸੀਂ, ਜਦੋਂ ਪੁੱਛਿਆ ਜੀ ਬੱਸਾਂ ਕਿੰਨੀਆਂ ਜੀ।
ਬੋਲਦਾ ਨਹੀਂ ਹੁਣ। ਚਲੋ ਇਹ ਗੱਲ ਠੀਕ ਹੈ।
ਹਾਂਜੀ ਹਾਂਜੀ।
ਬੈਠੋ ਯਾਰ, ਬੈਠੋ ਜੀ। ਦੇਖੋ ਪਈ ਹੈ ਕਿ ਨਹੀਂ ਤੁਹਾਡੇ ਕੋਲ?
ਤੇ
ਬੈਠੋ।
ਇੱਕ ਸਰ ਬਸ ਹੁਣ ਸਰ ਕਿਰਪਾ ਰੱਖਿਓ ਸਾਡੇ ਤੇ।
ਟੈਨਸ਼ਨ ਨਹੀਂ ਲੈਣੀ ਮੇਰੇ ਹੁੰਦੇ।
ਨਹੀਂ ਨਹੀਂ, ਤੁਹਾਡੇ ਹੁੰਦਿਆਂ ਟੈਨਸ਼ਨ ਕਾਹਦੀ ਹੈ ਜੀ।
ਠੀਕ ਹੈ, ਵਾਹਿਗੁਰੂ ਕੋਲੇ ਅਰਦਾਸ ਕਰੋ ਵੀ ਕੋਵਿਡ ਖਤਮ ਹੋਵੇ।
ਜੋ ਬਿਲਕੁਲ ਜੀ, ਬਿਲਕੁਲ। ਤੇ ਜੋ ਸੇਵਾ ਲਈ ਸੀ ਮੈਨੂੰ ਸਰ ਮੈਂ ਹਾਜ਼ਰ ਕਰਤੀ ਹੈ।
ਤੇ ਆਪਦੀ ਲਿਸਟ,
ਜੋ ਸੇਵਾ ਲਈ ਸੀ ਮੈਨੂੰ ਸਰ ਮੈਂ ਹਾਜ਼ਰ ਕਰਤੀ ਹੈ।
ਆਪਦੀ ਲਿਸਟ,
ਜੋ ਸੇਵਾ ਲਈ ਸੀ ਮੈਨੂੰ ਸਰ ਮੈਂ ਹਾਜ਼ਰ ਕਰਤੀ ਹੈ।
ਆਪਦੀ ਲਿਸਟ ਲੁਸਟ ਦੇ ਲਓ।
ਬਸ ਦਿੱਤੀ ਜਾਂਦੇ ਕਿਸ਼ਤਾਂ ਜੀ।
ਲਿਸਟ ਦੇ ਦਿਓ, ਲਿਸਟ।
ਅੱਛਾ, ਲਿਸਟ ਤੁਹਾਨੂੰ ਦੇ ਦਿੰਦੇ ਆ ਗੱਡੀਆਂ ਦੀ ਜੀ।
ਹੋ ਜਾਏਗਾ।
ਹਾਂ, ਲਿਸਟ ਮੈਂ ਇਹਨਾਂ ਨੂੰ WhatsApp ਕਰ ਦੂੰਗਾ ਭਾਜੀ ਉਹਨਾਂ ਨੂੰ।
ਨਹੀਂ ਹੋਣੀ ਤੁਸੀਂ ਆਪਦੇ ਟੈਨਸ਼ਨ
ਹਾਂਜੀ ਹਾਂਜੀ, ਚਲੋ ਕਿਰਪਾ ਕਰਿਓ ਤਾਂ ਤੁਸੀਂ।
ਨਹੀਂ, ਬੇਫਿਕਰ ਹੈ, ਕਿਆ ਕਰਦੇ ਆਪਦੇ ਇਹ ਆ, ਬੱਚਿਆਂ ਨੂੰ ਪਾਲੋ, ਵਧੀਆ ਹੈ।
ਹੋਰ ਜੀ, ਹੋਰ ਬੜਾ ਬੁਰਾ ਹਾਲ ਹੈ ਜੀ ਸਾਡਾ ਤਾਂ, ਜੱਬੇ ਪਏ ਜਮਾਂ, ਇੱਕ ਕਰੋਨਾ ਨੇ ਮਾਰਤਾ।
ਹਾਂਜੀ, ਰੁਕ ਜਾਓ, ਕੋਈ ਨਹੀਂ। ਲਿਸਟ ਲੈ ਲਓ। ਹਾਂਜੀ। ਲਿਸਟ ਲੈ ਕੇ ਜਿੰਨੀਆਂ ਵੀ ਗੱਡੀਆਂ ਹੈਗੀਆਂ ਉਹ ਆਪਦੀ ਨੋਟ ਕਰ ਲਓ। ਕੋਈ ਚਲਾਨ ਨਹੀਂ। ਲਿਸਟ ਤੋਂ ਬਾਹਰ ਹੋ, ਲਿਸਟ ਤੋਂ ਬਾਹਰ ਨਹੀਂ, ਲਿਸਟ ਤੋਂ ਬਾਹਰ ਹੋਈ ਫਿਰ
ਬਸ। ਬਹੁਤ ਹੋ ਗਏ ਮਿਲਣ ਖੜਨ ਮੈਂ ਮਿਲ ਕੇ ਜਾਵੇ। ਨਹੀਂ ਨਹੀਂ, ਲਿਸਟ ਤੋਂ ਬਾਹਰ ਨਹੀਂ, ਜਿਹੜੀ ਲਿਸਟ 'ਚ ਹੋਊਗੀ ਉਹੀ ਕਰਾਂਗੇ ਜੀ।
ਕੋਈ ਨਹੀਂ। ਤੁਸੀਂ ਆਪਦਾ ਕੰਮ ਕਰੋ ਯਾਰ, ਵਧੀਆ ਕਰੋ। ਵੈਸੇ ਤੁਸੀਂ ਦੁਆ ਕਰੋ ਪਹਿਲਾਂ ਤਾਂ ਖਾਲਸੇ ਬੰਦਿਆਂ ਦੀ ਵੈਸੇ ਰੱਬ ਸੁਣਦਾ। ਦੁਆ ਕਰੋ ਵੀ ਇਹ
ਵੇ ਕੋਈ ਰਗੜੇ ਪਏ ਜਮਾਨ ਮੰਨ ਲਾ ਤਾਂ ਬੱਸਾਂ ਕੁੜੀ ਅੱਗੇ ਵੇਚ ਬੈਠੇ ਦੋ ਤਿੰਨ ਜੀ, ਮੰਨ ਲਾ ਚਲਾਨ ਬੜੇ ਹੋਏ ਸਾਡੇ ਅੱਗੇ। ਉਹ ਸਾਡੇ ਕੇ ਚਲਾਨ ਮੋਟੇ ਹੁੰਦੇ ਆ, ਫਿਰ ਬੜਾ ਬੁਰਾ ਹਾਲ ਹੋ ਜਾਂਦਾ ਜੀ, ਬਚਦੇ ਹੈ ਕੱਖ ਨਹੀਂ ਅੱਜ ਕੱਲ੍ਹ ਬੱਸਾਂ।
ਟੈਕਸ ਟੂਕਸ ਤਾਂ ਨਹੀਂ ਕੋਈ ਬਕਾਇਆ ਪਹਿਲਾਂ ਪਿਆ?
ਨਾ ਜੀ, ਨਾ ਨਾ ਨਾ, ਕੋਈ ਨਹੀਂ ਸਰ।
ਜੇ ਟੈਕਸ ਟੂਕਸ ਬਕਾਇਆ ਪਿਆ ਹੈ, ਤਾਂ ਉਹਦੀ ਸਕੀਮ ਆਈ ਦੀ ਹੈ, ਆਪਦੀ ਭਰ ਲਓ।
ਟੈਕਸ ਦੀ ਸਕੀਮ ਆਈ ਹੈ ਜੀ?
ਸਕੀਮ ਆਈ ਵੀ ਹੈ, ਜੇ ਕਿਸੇ ਦਾ ਵੀ ਕੋਈ ਦੋਸਤ ਮਿੱਤਰ।
ਇੱਥੇ ਜ਼ਿਕਰਯੋਗ ਹੈ ਕਿ 17/7/2020 ਨੂੰ ਐਡੀਸ਼ਨਲ ਸੈਸ਼ਨ ਜੱਜ ਮੋਨਿਕਾ ਗੋਇਲ ਮੋਹਾਲੀ ਨੇ ਇੱਕ ਆਦੇਸ਼ ਜਾਰੀ ਕੀਤਾ ਕਿ ਰਿਕਾਰਡਿੰਗਸ ਦੇ ਵਿੱਚ ਜਿਹੜੀ ਆਵਾਜ਼ ਹੈ, ਉਹਨਾਂ ਦੀ ਫੋਰੈਂਸਿਕ ਜਾਂਚ ਕਰਵਾਈ ਜਾਏ।
ਪਰ ਅਜੇ ਤੱਕ ਵਿਜੀਲੈਂਸ ਬਿਊਰੋ ਨੇ ਇਸ ਦੀ ਜਾਂਚ ਨਹੀਂ ਕਰਵਾਈ, ਨਾ ਹੀ ਉਸ ਵਕਤ ਦੇ DIG Surjit Singh ਨੇ ਆਪਣੀ ਇਨਕੁਆਇਰੀ ਦਰਮਿਆਨ ਇਸ ਦੀ ਜਾਂਚ ਕਰਵਾ ਕੇ ਅਦਾਲਤ ਅੱਗੇ ਪੇਸ਼ ਕੀਤੀ। ਵਿਜੀਲੈਂਸ ਬਿਊਰੋ ਦੇ ਸੂਤਰਾਂ ਮੁਤਾਬਕ ਸ਼ਿਕਾਇਤਕਰਤਾ ਬਾਜ ਸਿੰਘ ਕੋਲ ਟਰੈਪ ਮੌਕੇ 2 ਮੋਬਾਈਲ ਸੀ ਤੇ ਇੱਕ ਰਿਕਾਰਡਰ ਸੀ, ਯਾਨੀ ਕਿ ਉਹਦੇ ਕੋਲ 3 ਡਿਵਾਈਸਿਸ ਸੀਗੀਆਂ। ਉਹ ਲਗਾਤਾਰ ਵਿਜੀਲੈਂਸ ਬਿਊਰੋ ਦੀ ਟਰੈਪ ਟੀਮ ਦੇ ਸੰਪਰਕ 'ਚ ਸੀ। ਦਫ਼ਤਰ ਦੇ ਅੰਦਰ ਦਾਖਲ ਹੁੰਦੇ ਹੋਏ ਉਸ ਤੋਂ 2 ਫੋਨ ਬਾਹਰ ਰਖਵਾ ਲਏ ਗਏ, ਪਰ ਟਰੈਪ ਟੀਮ ਦਾ ਰਿਕਾਰਡਰ ਉਹ ਨਾਲ ਲਿਜਾਣ ਵਿੱਚ ਕਾਮਯਾਬ ਰਿਹਾ। ਹੁਣ ਆਉਂਦੇ ਹਾਂ ਜੀ ਟਰਾਂਸਕ੍ਰਿਪਸ਼ਨ ਤੇ। ਇਸ ਦੇ 9ਵੇਂ ਪੇਜ ਤੇ, ਯਾਨੀ ਕਿ ਅਖੀਰਲੇ ਪੇਜ ਤੇ ਜੋ ਲਿਖਿਆ ਉਹ ਤੁਹਾਨੂੰ ਦੱਸਦਾ। ਆਵਾਜ਼ਾਂ ਇਸ ਆਡੀਓ ਰਿਕਾਰਡਿੰਗ ਦੇ ਵਿੱਚ ਹੈਗੀਆਂ ਨੇ ਬਾਜ ਸਿੰਘ ਸ਼ਿਕਾਇਤਕਰਤਾ ਦੀਆਂ, ASI Gurmeet Singh ਜੋ ਕਿ ਰੇਡਿੰਗ ਟੀਮ ਦਾ ਹਿੱਸਾ ਸੀ, ਇੱਕ ਹੋਰ ਅਣਪਛਾਤੇ ਵਿਅਕਤੀ ਦੀ ਆਵਾਜ਼ ਹੈ, ਡਰਾਈਵਰ ਅਮਰਜੀਤ ਸਿੰਘ ਜਿਸ ਦਾ ਕਿ ਟਰਾਇਲ ਚੱਲ ਰਿਹਾ ਹੈ, ਤੇ ਫਿਰ ਅਖੀਰ 'ਚ ਤਰਸੇਮ ਚੰਦ ਦੀ ਆਵਾਜ਼ ਵੀ ਇਸ ਆਡੀਓ ਰਿਕਾਰਡਿੰਗ 'ਚ ਹੈ। ਟਰਾਂਸਕ੍ਰਿਪਸ਼ਨ ਇਸ ਤਰ੍ਹਾਂ ਹੈ: ਸਾਹਿਬ ਦਾ ਇੱਧਰ ਦੀ ਪਰਲੇ ਬੰਨੇ ਦੀ ਕਮਰਾ ਪੈਂਦਾ, ਉਹ ਇੱਧਰ ਦੀ ਨਹੀਂ ਜਾਂਦਾ, ਅੰਦਰ ਵੀ ਵੜ ਜੋ, ਨਾਲ ਹੀ ਵੜ ਜੋ ਡਿਪਟੀ ਸਾਹਿਬ ਦੇ, ਫੜ ਲਓ ਫੜ ਲਓ, ਇਹਨੇ ਬੜਾ ਲਹੂ ਪੀਤਾ ਸੀ, ਆ ਜਾਓ ਹੁਣ ਅੰਦਰ ਯਾਰ, ਮਤਲਬ ਸਤਿ ਸ਼੍ਰੀ ਅਕਾਲ, ਲੰਘ ਜੋ, ਕੀ ਪਤਾ ਚੱਲਦਾ ਹੈ। ਹਾਂ, ਉਹ ਸਾਰਾ ਕੁਝ ਹੀ ਹੋ ਗਿਆ ਸਾਹਿਬ ਨਾਲ ਯਾਰ, ਮੰਨ ਕੇ ਚੱਲੋ। ਪੂਰੀ ਰਿਕਾਰਡਿੰਗ ਖੁੱਲ੍ਹ ਕੇ ਬੋਲਤਾ ਸਾਹਿਬ ਨੇ ਯਾਰ, ਖੁੱਲ੍ਹ ਕੇ ਬੋਲਤਾ ਸਾਹਿਬ ਨੇ ਯਾਰ। ਅਖੀਰ ਦੇ ਵਿੱਚ ਟਰਾਂਸਕ੍ਰਿਪਸ਼ਨ ਜੋ ਸਾਨੂੰ ਪ੍ਰਾਪਤ ਹੋਈ ਇਸ PCS officer ਐਸੋਸੀਏਸ਼ਨ ਦੇ ਇੱਕ ਸਾਡੇ ਬਹੁਤ ਹੀ ਕਰੀਬੀ ਸੂਤਰ ਤੋਂ, ਉਹਨਾਂ ਨੇ ਅੱਗੇ ਦੱਸਿਆ, ਮੈਨੂੰ ਲੱਗਦਾ ਪੈਸੇ ਉਹ ਪਾਸੇ ਕਰ ਆਇਆ ਕੀ ਨਹੀਂ ਕੱਢ ਲਏ ਹੁਣ ਅਮਰਜੀਤ ਨੇ ਪੈਸੇ ਨਾ ਉਹਨੇ ਬਹਾ ਲਿਆ, RTO ਵੜ ਗਿਆ ਡਿਪਟੀ ਸਾਹਿਬ ਕੋਲ ਅੰਦਰ, RTO ਵਾਲੇ ਅੰਦਰ ਚਲੋ, RTO ਕੋਲ, ਥਿੰਗਸ ਲਾਈਕ that. It's ਇਨਕੰਪਰੀਹੈਂਸਿਬਲ। ਮੈਂ ਤਾਂ ਇਹਦਾ ਕੁਝ ਜ਼ਿਆਦਾ ਸਮਝ ਨਹੀਂ ਸਕਿਆ ਜੀ। ਖੈਰ, ਇਹ ਟਰਾਂਸਕ੍ਰਿਪਸ਼ਨ ਅਵੇਲੇਬਲ ਹੈ ਔਰ ਇਹ ਮੇਰਾ ਖਿਆਲ ਹੈ ਵੀ ਅਦਾਲਤ ਦੇ ਵਿੱਚ ਵੀ ਪੇਸ਼ ਕੀਤੀ ਗਈ ਹੋਗੀ। ਸਾਡੇ PCS officer ਐਸੋਸੀਏਸ਼ਨ ਦੇ ਸੂਤਰਾਂ ਨੇ ਸਾਨੂੰ 3 ਖਬਰਾਂ ਵੀ ਭੇਜੀਆਂ ਨੇ, ਉਹ ਸਕਰੀਨ ਤੇ ਤੁਸੀਂ ਵੇਖੋ ਤੇ ਉਹਨਾਂ ਦੀਆਂ ਹੈਡਲਾਈਨਸ ਤੁਹਾਨੂੰ ਪੜ੍ਹ ਕੇ ਸੁਣਾਉਣੇ ਆ। ਪਹਿਲੀ ਖਬਰ ਹਿੰਦੁਸਤਾਨ ਟਾਈਮਜ਼ ਦੀ ਹੈ, Vigilance Bureau falsely implicated PCS officer for corruption, finds probe report, ਯਾਨੀ ਕਿ DIG Surjit Singh ਦੀ ਰਿਪੋਰਟ ਦੇ ਆਧਾਰਿਤ ਇਹ ਖਬਰ ਹੈ।
ਦੂਜੀ ਖਬਰ ਹੈਗੀ ਹੈ ਫਿਰ ਹਿੰਦੁਸਤਾਨ ਟਾਈਮਸ ਤੋਂ। ਲਿਖਦੇ ਆ ਜੀ, "Lodge FIR against DSP, comma two other cops," Home Department ਨੇ ਕਿਹਾ। ਤੀਜੀ ਖਬਰ ਹੈਗੀ ਜੀ ਪੰਜਾਬੀ ਜਾਗਰਣ ਦੀ। ਉਹ ਲਿਖਦੇ ਆ ਜੀ, ਮੁੱਖ ਮੰਤਰੀ ਦੇ ਹੁਕਮਾਂ ਦੀ police ਨੂੰ ਨਹੀਂ ਪਰਵਾਹ। punjab ਦੇ ਸਾਬਕਾ ਮੁੱਖ ਸਕੱਤਰ ਵੀਕੇ ਜੰਜੂਆ ਦੇ ਸਮੇਂ ਦੌਰਾਨ PCS ਆਫੀਸਰਸ ਵੱਲੋਂ DIG ਸੁਰਜੀਤ ਸਿੰਘ ਦੀ ਰਿਪੋਰਟ ਨੂੰ ਆਧਾਰ ਬਣਾ ਕੇ FIR ਦਰਜ ਕਰਨ ਲਈ ਜ਼ੋਰ ਪਾਇਆ ਗਿਆ ਔਰ ਉਹਨਾਂ ਨੇ ਇਹ ਹੁਕਮ ਜਾਰੀ ਕਰ ਦਿੱਤੇ। ਪਰ ਐਡੀਸ਼ਨਲ ਸੈਸ਼ਨ ਜੱਜ ਨੇ ਆਪਣੇ ਆਦੇਸ਼ ਲਿਖਿਆ ਸੀ ਕਿ DIG ਨੇ ਰਿਕਾਰਡਿੰਗਸ ਨੂੰ ਆਪਣੀ ਰਿਪੋਰਟ ਦੇ ਵਿੱਚ ਸ਼ਾਮਲ ਨਹੀਂ ਕੀਤਾ, ਉਹਨਾਂ ਦਾ ਜ਼ਿਕਰ ਵੀ ਨਹੀਂ ਕੀਤਾ ਤੇ ਅੱਗੇ ਜਿਹੜੀ ਟੀਮ ਸੀਗੀ, ਰੇਡਿੰਗ ਟੀਮ, ਉਹਨੂੰ ਵੀ ਜਾਂਚ ਰਿਪੋਰਟ ਦੇ ਵਿੱਚ ਸ਼ਾਮਿਲ ਨਹੀਂ ਕੀਤਾ ਗਿਆ। ਵਿਜੀਲੈਂਸ ਬਿਊਰੋ ਦੇ ਸੂਤਰਾਂ ਨੇ punjab ਦਸਤਾਵੇਜ਼ ਨੂੰ Clerk Sukhwinderpal Singh, Office of the RTA Faridkot ਦਾ ਬਿਆਨ ਵੀ ਭੇਜਿਆ। ਉਹਦੇ ਵਿੱਚ ਸੁਖਵਿੰਦਰਪਾਲ ਨੇ ਕਿਹਾ ਕਿ ਜਿਸ ਦਿਨ, ਯਾਨੀ ਕਿ 23/6/2020 ਨੂੰ ਰੇਡਿੰਗ ਟੀਮ ਟਰੈਪ ਕਰਦੀ ਹੈ, ਤਾਂ ਉਸ ਦਿਨ ਉਹਨੇ ਛੁੱਟੀ ਅਪਲਾਈ ਕੀਤੀ ਹੋਈ ਸੀ ਤੇ ਉਹਨੇ 24 ਤੋਂ ਛੁੱਟੀ ਜਾਣਾ ਸੀ, ਪਰ ਤਰਸੇਮ ਚੰਦ ਨੇ ਉਹਨੂੰ ਬੁਲਾ ਕੇ ਕਿਹਾ, ਪਹਿਲਾਂ ਮੇਰਾ ਹਿਸਾਬ ਪੂਰਾ ਕਰਕੇ ਜਾ, ਤੇਰੀ ਡਾਕ ਮੈਂ ਕੱਢਤੀ ਆ। ਤੇ ਉਹ ਫਿਰ ਕਹਿੰਦਾ ਜੀ ਮੈਂ 2 ਲੱਖ ਰੁਪਇਆ ਤੁਰੰਤ ਆਪਣੇ ਖਾਤੇ ਚੋਂ, ਬੈਂਕ ਚੋਂ ਕਢਾ ਕੇ ਲਿਆ ਕੇ ਤਰਸੇਮ ਚੰਦ ਨੂੰ ਦਿੱਤੇ। ਸੁਖਵਿੰਦਰ ਪਾਲ ਦੀ ਗਵਾਹੀ ਅਦਾਲਤ ਦੇ ਵਿੱਚ ਹੋਣੀ ਹੈ। ਉਹ ਕ੍ਰਾਸ ਐਗਜ਼ਾਮੀਨੇਸ਼ਨ ਵੇਲੇ ਕਿੰਨਾ ਕੁ ਟਿਕਦਾ ਹੈ ਜਾਂ ਨਹੀਂ ਟਿਕਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। punjab ਦਸਤਾਵੇਜ਼ ਵੱਲੋਂ ਤਰਸੇਮ ਚੰਦ ਦਾ ਪੱਖ ਜਾਣਨ ਲਈ ਉਹਨਾਂ ਨਾਲ ਸੰਪਰਕ ਕੀਤਾ ਗਿਆ। ਸਕਰੀਨ ਤੇ ਤੁਸੀਂ ਇਹ ਸਾਡਾ ਮੈਸੇਜ ਵੇਖੋ। ਉਹਨਾਂ ਪਹਿਲਾਂ ਕਿਹਾ ਕਿ ਮੈਂ ਟ੍ਰੈਫਿਕ 'ਚ ਹਾਂ, ਹੁਣੇ ਕਾਲ ਕਰਦਾ, ਤੁਹਾਡੇ ਨਾਲ ਡਿਸਕਸ ਕਰਦਾ, ਪਰ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਸੰਪਰਕ ਨਹੀਂ ਕੀਤਾ। PCS ਆਫੀਸਰਸ ਦੇ ਇੱਕ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਦੱਸਿਆ ਕਿ ਤਰਸੇਮ ਚੰਦ ਨੂੰ ਬਿਲਕੁਲ ਝੂਠਾ ਫਸਾਇਆ ਗਿਆ ਹੈ, ਜਿਸ ਕਾਰਨ ਸਾਡੀ ਸਾਰੀ ਐਸੋਸੀਏਸ਼ਨ ਉਸ ਦੀ ਸਪੋਰਟ ਕਰਦੀ ਹੈ। ਤੀਜੀ 2 ਘੰਟੇ 14 ਮਿੰਟ ਦੀ ਪੂਰੀ ਰਿਕਾਰਡਿੰਗ ਤੋਂ ਸਭ ਸਪਸ਼ਟ ਹੋ ਜਾਂਦਾ ਹੈ, ਇਸ ਆਫੀਸਰ ਨੇ ਸਾਨੂੰ ਦੱਸਿਆ। ਪਰ ਇਹ ਗੱਲ ਸਮਝ ਨਹੀਂ ਆ ਸਕੀ ਕਿ ਜੇ ਰਿਕਾਰਡਿੰਗ ਤੋਂ ਸਾਰਾ ਕੁਝ ਸਪਸ਼ਟ ਹੁੰਦਾ ਹੈ, ਤਾਂ ਫਿਰ DIG ਨੇ ਆਪਣੀ ਕਲੀਨ ਚਿੱਟ ਦੇਣ ਵਾਲੀ ਰਿਪੋਰਟ ਦੇ ਵਿੱਚ ਇਸ ਨੂੰ ਸ਼ਾਮਿਲ ਕਿਉਂ ਨਹੀਂ ਕੀਤਾ, ਕਿਉਂਕਿ ਇਹਦੇ ਨਾਲ ਤਾਂ ਉਹਨਾਂ ਦੀ ਇਨਕੁਆਇਰੀ ਰਿਪੋਰਟ ਹੋਰ ਵੀ ਜ਼ਿਆਦਾ ਸਟਰੋਂਗ ਹੋ ਜਾਣੀ ਸੀ। ਸਿੱਟਾ, to conclude this story, PCS Officers Association ਅਤੇ police ਦਰਮਿਆਨ ਕਸ਼ਮਕਸ਼ ਜਾਰੀ ਹੈ। ਮੁੱਖ ਮੰਤਰੀ ਭਗਵੰਤ ਮਾਨ ਤੇ ਦਬਾਅ ਵੀ ਪਾਇਆ ਜਾ ਰਿਹਾ ਹੈ ਕਿ DIG ਦੀ ਰਿਪੋਰਟ ਦੇ ਆਧਾਰ ਤੇ ਰੇਡਿੰਗ ਟੀਮ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਜਾਏ, ਪਰ ਦੂਜੇ ਪਾਸੇ police ਡਿਪਾਰਟਮੈਂਟ ਦਾ ਮੰਨਣਾ ਹੈ ਕਿ ਜੇ ਅਜਿਹਾ ਕੀਤਾ ਗਿਆ ਤਾਂ ਸਾਰੀ ਫੋਰਸ ਡੀਮੋਰਲਾਈਜ਼ ਹੋ ਜਾਏਗੀ, ਵਿਜੀਲੈਂਸ ਬਿਊਰੋ ਦੇ ਅਧਿਕਾਰੀ ਅੱਗੇ ਤੋਂ ਕਿਸੇ ਵੀ ਵੱਡੇ ਅਫਸਰ ਨੂੰ ਹੱਥ ਨਹੀਂ ਪਾਉਣਗੇ ਤੇ ਇਹਦਾ ਫਿਰ ਨੁਕਸਾਨ ਭਗਵੰਤ ਮਾਨ ਦੀ policy zero tolerance towards corruption ਨੂੰ ਹੋਏਗਾ।
ਬੜਾ ਹੀ ਰੇਅਰ ਹੁੰਦਾ ਹੈ ਕਿ ਕਿਸੇ ਉੱਚੇ ਅਫਸਰ ਨੂੰ, ਵੱਡੇ ਅਫਸਰ ਨੂੰ, IAS, IPS ਜਾਂ PCS ਨੂੰ ਘੇਰਿਆ ਗਿਆ ਹੋਵੇ ਵਿਜੀਲੈਂਸ ਬਿਊਰੋ ਵੱਲੋਂ, ਤੇ ਜੇ ਫਿਰ ਹੁਣ ਘਿਰ ਗਿਆ ਤਾਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਜਾਰੀ ਹੈ। ਇੱਥੇ ਚਾਹੀਦਾ ਤਾਂ ਇਹ ਹੈ ਕਿ ਅਦਾਲਤ ਨੂੰ ਆਪਣਾ ਕੰਮ ਕਰਨ ਦਿੱਤਾ ਜਾਏ। ਜੇ ਨਿਰਦੋਸ਼ ਹੈ ਤੇ ਅਦਾਲਤ ਵੱਲੋਂ ਜ਼ਾਹਿਰਾ ਤੌਰ ਤੇ ਉਸ ਨੂੰ ਬਰੀ ਕਰ ਦਿੱਤਾ ਜਾਏਗਾ, ਜਾਂ ਫਿਰ ਕੋਈ ਹੋਰ ਅਦਾਲਤ ਦੇ, ਵੱਡੀ ਅਦਾਲਤ ਦੇ ਉੱਤੇ ਜਾ ਕੇ, ਕੋਲ ਜਾ ਕੇ ਕੋਈ ਚਾਰਾਜ਼ੋਰੀ ਕੀਤੀ ਜਾ ਸਕਦੀ ਹੈ। ਪਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਨੂੰ ਟਾਰਗੇਟ ਕਰਨਾ ਜਾਂ ਉਸ ਤੇ ਪਰਚਾ ਦਰਜ ਕਰਾਉਣਾ, ਇਹਦੇ ਨਾਲ I think ਕੋਈ ਬਹੁਤੇ ਪੋਜ਼ਿਟਿਵ ਸਿੱਟੇ ਨਜ਼ਰ ਨਹੀਂ ਆਉਣਗੇ। ਕਹਿੰਦੇ ਨਾ ਜੀ, ਤਕੜੇ ਦਾ ਸੱਤੀ ਵੀਹੀਂ ਸੌ, ਸੋ ਇਹੋ ਜਿਹਾ ਕੁਝ ਹੁੰਦਾ ਨਜ਼ਰ ਆ ਰਿਹਾ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।